ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਬੜਾ ਨਾ ਸਾਡੇ ਬੰਦੇ ਰੋਲਾ ਪਾਣਗੇ ਨਿਹੰਗ ਸਿੰਘ ਨਹੀਂ ਕੁਝ ਕਰਦੇ ਬਾਣੇ ਪਾਈ ਫਿਰਦੇ ਨੇ ਐ ਕਰਦੇ ਨੇ ਗੱਲ ਪਤਾ ਕੀ ਹੁੰਦੀ ਆ ਜੋ ਸੰਘਰਸ਼ ਹੁੰਦੇ ਨੇ ਉਹ ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰਚਾ ਦਾ ਮੌਕਾ ਹੁੰਦਾ ਤੇ ਮੌਕਾ ਜਿਹੜਾ ਆ ਸਾਬ ਜਾਂਦਾ ਜਿਹਨੂੰ ਮਿਲਦਾ ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ ਸੀਧਾਂ ਦੇ ਖਿਲਾਫ ਬੋਲਦੇ ਨੇ ਉ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਆਪਣੇ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਕਿਉਂਕਿ ਉਹ ਕਹਾਵਤ ਹੈ ਕਿ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤਲਵਾ ਦਿੰਦੀ ਹੈ ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਦਾ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਵੀ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾ ਨਹੀਂ ਰੱਖਦਾ ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ ਤੇ ਉਦੋਂ ਫਿਰ ਜ਼ਰਦਾ ਵੀ ਨਹੀਂ ਆ ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੋਂ ਪਹਿਲਾਂ ਦਿੰਦਾ ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ ਆਪੂ ਬਣੇ ਗਿਆਨੀਆਂ ਨੇ ਪ੍ਰੋਫੈਸਰਾਂ ਨੇ ਬੜਾ ਗਿਆਨ ਚਾਹਣਾ ਪਰ ਕੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ ਸਾਡੇ ਇਤਿਹਾਸ ਸਾਡੀ ਮਰਿਆਦ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ ਤੇ ਜਿਵੇਂ ਅੱਜ ਦਿਖਾਇਆ ਗਿਆ ਵਾ ਗਾਂ ਵੀ ਮਾਰੇ ਨੇ ਕਿਰਪਾ ਕਰਨੀ ਐ ਸਵਾਵਾਂ ਲਈ ਦੇ ਰਿਹਾ ਨਾ ਜਿਹਦੇ ਕੋਲ ਜੜੀਆਂ ਨੇ ਮਾਰੇ ਨੇ ਉਹ ਲੈ ਲੈਣੀਆਂ ਨੇ ਸਿਰ ਤੇ ਹੱਥ ਰੱਖ ਕੇ ਸੋ ਵਾਹਿਗੁਰੂ ਸਿੰਘਾ ਜਾ ਹਗ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਟੰਡਰਾ ਵਾਲਿਆਂ ਸੰਤਾਨੇ ਨਿਉ ਕਰਕੇ ਕਲਾਈਆ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ ਉਹ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਹੋਸ਼ ਸ਼ਿਵ ਸੈਨਾ ਦਾ ਫਿਰੇ ਭੂਤਰਾਂ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਭੂਤਰਾਂ ਝਟ ਟਕਾਣੇ ਲਾ ਗਈ ਉਹ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਫਿਰ ਦੁਪਹਿਰੇ ਜਾਗੋ ਰਾਣੀ ਵਿੱਚ ਲਧਿਆਣੀ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਹੋ ਧਰ ਤੇਗ ਦੀ ਵਿੱਚ ਛੜਕਦੇ ਧਰ ਤੇਗ ਦੀ ਵਿੱਚ ਛੜਕਦੇ ਸੂਰ ਵਿੱਚ ਇੱਕ ਕਰਾਈਆ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਡੰਡਾਂ ਵਾਲਿਆਂ ਸੰਤਾਂ ਨੇ ਬ੍ਰੈਂਡ ਨਿਊ ਕਲਾਈਆ ਚੰਟੀ ਅਕਟਵਾ ਵਾਲਿਆਂ ਨੇ ਫੜ ਮਗਰ ਬਠਾਈਆ ਮਗਰ ਬਠਾਈਆ ਮਗਰ ਬਠਾਈਆ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਬੜਾ ਨਾ ਸਾਡੇ ਬੰਦੇ ਰੋਲਾ ਪਾਣਗੇ ਨਿਹੰਗ ਸਿੰਘ ਨਹੀਂ ਕੁਛ ਕਰਦੇ ਬਾਣੇ ਪਾਈ ਫਿਰਦੇ ਨੇ ਐ ਕਰਦੇ ਨੇ ਗੱਲ ਪਤਾ ਕੀ ਹੁੰਦੀ ਆ ਜੋ ਸੰਘਰਸ਼ ਹੁੰਦੇ ਨੇ ਉਹ ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰਚਾ ਦਾ ਮੌਕਾ ਹੁੰਦਾ ਤੇ ਮੌਕਾ ਜਿਹੜਾ ਆ ਸਾਬ ਜਾਂਦਾ ਜਿਹਨੂੰ ਮਿਲਦਾ ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ ਸੁਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ ਸਿੱਧਾਂ ਦੇ ਖਿਲਾਫ ਬੋਲਦੇ ਨੇ ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਆਪਣੇ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਕਿਉਂਕਿ ਉਹ ਕਹਾਵਤ ਹੈ ਅੱਗ ਵਿੱਚ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤਲਵਾ ਦਿੰਦੀ ਹੈ ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਦਾ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਵੀ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ ਪਰ ਜਦੋਂ ਪ੍ਰੋਵੋਕ ਕੀਤਾ ਜਾਂਦਾ ਬਾਰ-ਬਾਰ ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ ਤੇ ਉਦੋਂ ਫਿਰ ਜ਼ਰਦਾ ਵੀ ਨਹੀਂ ਆ ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਲਾਂ ਦਿੰਦਾ ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ ਆਪੂ ਬਣੇ ਗਿਆਨੀਆਂ ਨੇ ਪ੍ਰੋਫੈਸਰਾਂ ਨੇ ਬੜਾ ਗਿਆਨ ਚਾਹਣਾ ਪਰ ਕੱਲ ਬੜੀ ਸਿੱਧੀ ਤੇ ਸਪਸ਼ਟ ਹੈ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ ਸਾਡੇ ਇਤਿਹਾਸ ਸਾਡੀ ਮਰਿਆਦ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ ਜਿਵੇਂ ਅੱਜ ਦਿਖਾਇਆ ਗਿਆ ਵਾ ਕਾਹ ਵੀ ਮਾਰੇ ਨੇ ਕਿਰਪਾ ਕਰਨੀ ਐ ਸਵਾਵਾਂ ਲੈੰਦੇ ਨੇ ਇਹਨਾਂ ਦਾ ਜਿਹਦੇ ਕੋਲ ਲੜੀਆਂ ਨੇ ਮਾਰੇ ਨੇ ਉਹ ਲੈ ਲੜੀਆਂ ਨੇ ਸਿਰ ਤੇ ਹੱਥ ਰੱਖ ਕੇ ਸੋ ਵਾਹੀ ਗੁਰਦੀ ਸਿੰਘਾ ਜਾ ਹੱਗ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਪੰਡਰਾਂ ਵਾਲਾ ਪੰਪਾ ਨੇ ਨਿਊ ਕਰਕੇ ਕਲਾਈਆ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ ਹੋ ਸ਼ਿਕਰਦ ਪਹਿਰੇ ਜਾ ਕੋ ਰਾਣੀ ਵਿਚਲ ਦਿਹਾਣੇ ਆ ਗਈ ਸ਼ਿਕਰਦ ਪਹਿਰੇ ਜਾ ਕੋ ਰਾਣੀ ਵਿਚਲ ਦਿਹਾਣੇ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਭੂਤਰ ਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਭੂਤਰ ਆ ਝਟ ਟਕਾਣੇ ਲਾ ਗਈ ਹੋ ਸ਼ਿਕਰਦ ਪਹਿਰੇ ਜਾ ਕੋ ਰਾਣੀ ਵਿਚਲ ਦਿਹਾਣੇ ਆ ਗਈ ਸ਼ਿਕਰਦ ਪਹਿਰੇ ਜਾ ਕੋ ਰਾਣੀ ਵਿਚਲ ਦਿਹਾਣੇ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਹੋ ਧਾਰ ਤੇਗ ਦੀ ਵਿੱਚ ਛੜਕਦੇ ਧਾਰ ਤੇਗ ਦੀ ਵਿੱਚ ਛੜਕਦੇ ਸੂਰਮੇ ਚੱਕ ਕਰਾਈਆ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਢੰਡਰਾਂ ਵਾਲਿਆਂ ਸੰਤਾਂ ਨੇ ਬ੍ਰੈਂਡ ਨਿਊ ਕਲਾਈਆ ਚਿੱਟੀ ਐਕਟਵਾ ਵਾਲਿਆਂ ਨੇ ਫੜ ਮਗਰ ਬਠਾਈਆ ਮਗਰ ਬਠਾਈਆ ਮਗਰ ਬਠਾਈਆ ਹੋ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਬੜਾ ਨਾ ਸਾਡੇ ਬੰਦੇ ਰੋਲਾ ਪਾਣਗੇ ਨਿਹੰਗ ਸਿੰਘ ਨਹੀਂ ਕੁਝ ਕਰਦੇ ਬਾਣੇ ਪਾਈ ਫਿਰਦੇ ਨੇ ਐ ਕਰਦੇ ਨੇ ਗੱਲ ਪਤਾ ਕੀ ਹੁੰਦੀ ਆ ਜੋ ਸੰਘਰਸ਼ ਹੁੰਦੇ ਨੇ ਉਹ ਸੰਘਰਸ਼ਾਂ ਦੇ ਵਿੱਚ ਇਹਨਾਂ ਗੋਇਲਾ ਵਾਰਚ ਦਾ ਮੌਕਾ ਹੁੰਦਾ ਤੇ ਮੌਕਾ ਜਿਹੜਾ ਆਮਝ ਜਾਂਦਾ ਜਿਹਨੂੰ ਮਿਲਦਾ ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ ਸੀਧਾਂ ਦੇ ਖਿਲਾਫ ਬੋਲਦੇ ਨੇ ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਆਪਣੇ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਕਿਉਂਕਿ ਉਹ ਕਹਾਵਤ ਹੈ ਕਿ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤਲਵਾ ਦਿੰਦੀ ਹੈ ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਦਾ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਵੀ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ ਤੇ ਉਦੋਂ ਫਿਰ ਜ਼ਰਦਾ ਵੀ ਨਹੀਂ ਆ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ ਆਪੂ ਬਣੇ ਗਿਆਨੀਆਂ ਨੇ ਪ੍ਰੋਫੈਸਰਾਂ ਨੇ ਬੜਾ ਗਿਆਨ ਚਾਹਣਾ ਪਰ ਕੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ ਸਾਡੇ ਇਤਿਹਾਸ ਸਾਡੀ ਮਰਿਆਦ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ ਤੇ ਜਿਵੇਂ ਅੱਜ ਦਿਖਾਇਆ ਗਿਆ ਵਾ ਕਾਹ ਵੀ ਮਾਰੇ ਨੇ ਕਿਰਪਾ ਕਰਨੀ ਹੈ ਇਸ ਵਾਵਾਂ ਲੈੰਦੀ ਰਹਿਣਾ ਜਿਹਦੇ ਕੋਈ ਲੜੀਆਂ ਨੇ ਮਾਰੇ ਨੇ ਉਹ ਲੈ ਲੜੀ ਨੇ ਸਿਰ ਤੇ ਹੱਥ ਰੱਖ ਕੇ ਸੋ ਵਾਹਿਗੁਰੂ ਜੀ ਸਿੰਘਾ ਜਾ ਹਗ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਟੰਗਰਾਂ ਵਾਲਿਆਂ ਸੰਤਾਨੇ ਨੂੰ ਕਰਕੇ ਕਲਾਈਆ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ ਹੋ ਉਸ ਦਿਕਰ ਦਾ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਹੋ ਉਸ ਦਿਕਰ ਦਾ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਭੂਤਰਾਂ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਭੂਤਰਾਂ ਝਟ ਟਕਾਣੇ ਲਾ ਗਈ ਹੋ ਉਸ ਦਿਕਰ ਦਾ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਕਰ ਦੁਪਹਿਰੇ ਜਾ ਕੋ ਰਾਣੀ ਵਿਚ ਲਧਿਆਣੀ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਪੁੱਤਰ ਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਪੁੱਤਰ ਆ ਝਟ ਟਕਾਣੇ ਲਾ ਗਈ ਹੋ ਧਾਰ ਤੇਗ ਦੀ ਵਿੱਚ ਛੜਕਦੇ ਧਾਰ ਤੇਗ ਦੀ ਵਿੱਚ ਛੜਕਦੇ ਸੂਰ ਵਿੱਚ ਇੱਕ ਕਰਾਈਆ ਬਈ ਹੁਣ ਜਾ ਕੋ ਆਈਆ ਕਿਧਰੋਂ ਆਈਆ ਕਿਧਰੋਂ ਵਾਲਿਆਂ ਸੰਤਾਂ ਨੇ brand ਨਿਊ ਕਲਾਈਆ ਚਿੱਟੀ ਅਟਵਾ ਵਾਲਿਆਂ ਨੇ ਫੜ ਮਗਰ ਬਠਾਈਆ ਮਗਰ ਬਠਾਈਆ ਮਗਰ ਬਠਾਈਆ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਬੜਾ ਨਾ ਸਾਡੇ ਬੰਦੇ ਰੋਲਾ ਪਾਣਗੇ ਨਿਹੰਗ ਸਿੰਘ ਨਹੀਂ ਕੁਝ ਕਰਦੇ ਬਾਣੇ ਪਾਈ ਫਿਰਦੇ ਨੇ ਐ ਕਰਦੇ ਨੇ ਗੱਲ ਪਤਾ ਕੀ ਹੁੰਦੀ ਆ ਜੋ ਸੰਘਰਸ਼ ਹੁੰਦੇ ਨੇ ਉਹ ਸੰਘਰਸ਼ਾਂ ਦੇ ਵਿੱਚ ਇਹਨਾਂ ਗੁਇਲਾ ਵਾਰਚਾ ਦਾ ਮੌਕਾ ਹੁੰਦਾ ਤੇ ਮੌਕਾ ਜਿਹੜਾ ਸਾਹਮ ਜਾਂਦਾ ਜਿਹਨੂੰ ਮਿਲਦਾ ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ ਸਿੱਧਾਂ ਦੇ ਖਿਲਾਫ ਬੋਲਦੇ ਨੇ ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਆਪਣੇ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਕਿਉਂਕਿ ਉਹ ਕਹਾਵਤ ਹੈ ਕਿ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤੜਵਾ ਦਿੰਦੀ ਹੈ ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਵੀ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ ਤੇ ਉਦੋਂ ਫਿਰ ਜ਼ਰਦਾ ਵੀ ਨਹੀਂ ਆ ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ ਆਪੂ ਬਣੇ ਗਿਆਨੀਆਂ ਨੇ ਪ੍ਰੋਫੈਸਰਾਂ ਨੇ ਬੜਾ ਗਿਆਨ ਚਾਹਣਾ ਪਰ ਕੱਲ ਬੜੀ ਸਿੱਧੀ ਤੇ ਸਪਸ਼ਟ ਹੈ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ ਸਾਡੇ ਇਤਿਹਾਸ ਸਾਡੀ ਮਰਿਆਦ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ ਜਿਵੇਂ ਅੱਜ ਦਿਖਾਇਆ ਗਿਆ ਵਾ ਕਾਹ ਵੀ ਮਾਰੇ ਨੇ ਕਿਰਪਾ ਕਰਨੀ ਐ ਸਵਾਵਾਂ ਲੈੰਦੀ ਰਹਿਣਾ ਜਿਹਦੇ ਕੋਈ ਲੜੀਆਂ ਨੇ ਮਾਰੇ ਨੇ ਉਹ ਲੈ ਲੜੀਆਂ ਨੇ ਸਿਰ ਤੇ ਹੱਥ ਰੱਖ ਕੇ ਸੋ ਵਾਹਿਗੁਰੂ ਸਿੰਘਾ ਜਾ ਹਗ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਟੰਡਰਾ ਵਾਲਿਆਂ ਸੰਤਾਨੇ ਨੂੰ ਕਰਕੇ ਕਲਾਈਆ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ ਉਹ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਪੁੱਤਰ ਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਪੁੱਤਰ ਆ ਝਟ ਟਕਾਣੇ ਲਾ ਗਈ ਉਹ ਸਿਕਰਦ ਪਹਿਰੇ ਜਾਗੋ ਰਾਣੀ ਵਿਚਲ ਦਿਹਾਣੇ ਆ ਗਈ ਫਿਰ ਦੁਪਹਿਰੇ ਜਾਗੋ ਰਾਣੀ ਵਿੱਚ ਲਧਿਆਣੀ ਆ ਗਈ ਹੋ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਸ਼ਿਵ ਸੈਨਾ ਦਾ ਫਿਰੇ ਪੁੱਤ ਰਿਆ ਝਟ ਟਕਾਣੇ ਲਾ ਗਈ ਹੋ ਧਾਰ ਤੇਗ ਦੀ ਵਿੱਚ ਛੜਕਦੇ ਧਾਰ ਤੇਗ ਦੀ ਵਿੱਚ ਛੜਕਦੇ ਸੂਰ ਵਿੱਚ ਇੱਕ ਕਰਾਈਆ ਬਈ ਹੁਣ ਜਾਗੋ ਆਈਆ ਕਿਧਰੋਂ ਆਈਆ ਕਿਧਰਾਂ ਵਾਲਿਆਂ ਸੰਤਾਂ ਨੇ ਬ੍ਰੈਂਡ ਨਿਊ ਕਲਾਈਆ ਚਿੱਟੀ ਅਕਟਵਾ ਵਾਲਿਆਂ ਨੇ ਫੜ ਮਗਰ ਬਠਾਈਆ ਮਗਰ ਬਠਾਈਆ ਮਗਰ ਬਠਾਈਆ Oh